ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਆਪਣੇ YouTube channel ਤੇ Facebook page Brar dairy farm Moga ਤੇ ਜੀ। ਜੇ ਕਿਸੇ ਵੀਰ ਨੇ ਵੀਡੀਓ ਬਣਵਾਉਣੀ ਹੋਵੇ ਤਾਂ ਮੇਰੇ ਨਾਲ ਸੰਪਰਕ ਕਰ ਸਕਦਾ। ਮੇਰਾ ਮੋਬਾਈਲ ਨੰਬਰ 8876210778 ਜੀ। ਅੱਜ ਦੀ ਵੀਡੀਓ ਪਿੰਡ ਭਾਣਾ ਜੀ, ਤਹਿਸੀਲ ਤੇ ਜ਼ਿਲ੍ਹਾ ਬਾਈ ਨੂੰ ਪੈਂਦਾ ਜੀ ਫਰੀਦਕੋਟ। ਅੱਜ ਦੀ ਵੀਡੀਓ 'ਚ ਤੁਹਾਡੇ ਵਾਸਤੇ ਟੋਟਲ 3 ਨਗ ਆ ਜੀ, ਜਿਨ੍ਹਾਂ ਚੋਂ 2 ਸੂਏ ਸਵਾਏ ਆ ਤੇ ਇੱਕ ਗੱਬਣ ਸਮਾਂ ਹਜੇ ਲੈਂਦੀ ਆ। ਭਾਅ ਛੋਟੇ ਛੋਟੇ ਆ ਜੀ। ਬਾਕੀ ਵੀਡੀਓ ਨੂੰ ਐਂਡ ਤੱਕ ਦੇਖਿਓ, ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਿਓ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਨਾਮ ਤੇ ਐਡਰੈਸ ਦੱਸ ਦਿਓ।
ਨਾਮ ਮੇਜਰ ਸਿੰਘ, ਪਿੰਡ ਭਾਣਾ, ਜ਼ਿਲ੍ਹਾ ਫਰੀਦਕੋਟ ਵੀਰੇ।
ਮੋਬਾਈਲ ਨੰਬਰ ਜੀ।
7888575804 ਬਰਾੜਾ।
ਠੀਕ ਹੈ ਵੀਰੇ, ਤਿੰਨ ਨਗ ਆ ਜੀ।
ਹਾਂ ਬਾਈ।
ਇਧਰੋਂ ਸ਼ੁਰੂ ਕਰਦੇ, ਸੂਆ ਕਿੰਨਵਾਂ ਜੀ?
ਇਹ ਦੂਜਾ ਸੂਆ ਸੂਈ ਆ ਵੀਰੇ।
ਕਦੋਂ ਸੂਈ ਹੈ ਜੀ?
ਇਹਨੂੰ ਹੋ ਗਿਆ ਅੱਜ ਪੰਜਵਾਂ ਦਿਨ ਸੂਈ ਨੂੰ ਵੀਰੇ।
ਬੱਚਾ ਕੀ ਹੈ ਜੀ?
ਵੱਛਾ ਵੀਰੇ ਮਗਰ।
ਜੇਰ ਦੀ ਗਾਰੰਟੀ ਹੈ?
ਜੇਰ ਜੂਰ ਭਾਰ ਪਿੱਛੇ ਦੀ ਗਾਰੰਟੀ, ਥਣਾਂ ਦੀ।
ਕਿੰਨਾ ਬੋਲਾ ਜੋਖ ਦਾਂਗੇ?
ਇਸ ਟਾਈਮ 10 ਕਿਲੋ ਬੋਲਾ ਬਈ, ਚਾਰ ਡੰਗ ਚੋ ਲੇ।
ਦੋ ਟਾਈਮ, ਚਾਰ ਟਾਈਮ ਆਪਣੇ ਘਰੇ ਜੋਕ ਕੇ ਲੈ ਕੇ ਜਾਵੇ।
ਚਾਰ ਡੰਗ ਚੋ ਲੇ ਬਰਾੜਾ, ਗੱਲ ਹੀ ਕੋਈ ਨਹੀਂ। ਹਾਂ, ਠੰਡੀ ਸੀਲ ਵੀ ਬੇਅੰਤੋ ਆ, ਜਿਵੇਂ ਮਰਜੀ ਬਹਿ ਜਾ, ਕੋਈ ਚੱਕਰ ਨਹੀਂ, ਬੱਚਾ ਛੱਡ ਨਾ ਛੱਡ, ਇਹਨੂੰ ਹੈ ਨਹੀਂ ਕੋਈ ਚੱਕਰ।
ਠੀਕ ਆ। ਠੀਕ ਆ। ਠੀਕ ਆ ਵੀਰੇ, ਕਿੰਨਾ ਬੋਲਾ ਦੱਸਿਆ ਸੀਗਾ ਜੀ?
ਹਾਂ, 10 ਕਿਲੋ ਆ ਬਈ।
10 ਕਿਲੋ ਜੋਕ ਕੇ ਦੇ ਦਾਂਗੇ। ਤੋੜ ਕੇ ਦਿਖਾ ਦਿਓ ਜੀ।
ਹਾਂ, ਤੋਰ ਕੇ ਵਿਖਾ ਦਿੰਨੇ ਆ।
ਲਓ ਜੀ, ਜਿਵੇਂ ਕੋਈ ਮਰਜ਼ੀ ਬੈਠਾ ਰਵੇ, ਉਹ ਕੈਮਰੇ ਦਾ ਥੋੜਾ ਜਿਹਾ ਕਰਦੀ ਆ ਤੇ ਪਰ ਐਂ ਕੋਈ ਵੱਟਾ ਨਹੀਂ ਗਾ।
ਥਣਾਂ ਥੁਣਾ ਤੇ ਆਈਂ ਮਾਰ ਲਾ ਭਲਾ ਧਾਰਾਂ, ਕੋਈ ਗੱਲ ਹੀ ਨਹੀਂ। ਧਾਰਾਂ ਧੂਰਾਂ ਲੈ ਲੈ ਬਾਈ, ਲੈ ਬੱਚਾ ਵੀ ਨਹੀਂ ਛੱਡਿਆ ਬਰਾੜਾ।
ਲਓ ਜੀ, ਚਵਾਈ ਦੀ ਨਿਆਣੇ ਦੀ ਵੀ ਨਹੀਂ ਲੋੜ।
ਲੈ ਰੱਚ ਨੇ ਉਤਰਿਆ ਹੋਊਗੀ, ਨਾਲੇ ਹਜੇ ਬੱਚਾ ਵੀ ਨਹੀਂ ਛੱਡਿਆ ਯਾਰ, ਅਗਲੇ ਦੇ ਘਰ ਤੱਕਰ ਵੀ ਗਾਰੰਟੀ ਆ ਬਰਾੜਾ, ਹੋਰ ਦੱਸ।
ਠੀਕ ਹੈ ਵੀਰੇ, ਠੀਕ ਆ। ਥਣਾਂ ਦੀ ਭਾਰ ਪਿੱਛੇ ਦੀ ਸਾਰੇ ਕਾ ਦੀ ਓਕੇ ਆ।
ਹਾਂ, ਜਮਾ ਠੰਡੀ ਸੀਲ ਦੀ ਵੀ ਅਗਲੇ ਦੇ ਘਰ ਤੱਕਰ ਗਾਰੰਟੀ ਆ।
ਠੀਕ ਆ, ਬਾਕੀ ਦੁੱਧ ਵੀ ਮੱਝਾਂ ਵਰਗਾ ਪਿਆਉਣਾ ਜਮਾ ਇਹਨੇ।
ਹਾਂ, ਸੂਈ
ਚੰਗੀ ਆ ਜੀ, ਬੱਚਾ ਮਗਰ ਵੱਛਾ, 5 ਦਿਨ ਹੋ ਗਏ ਸੂਈ ਨੂੰ। ਨੈਟ 10 ਕਿਲੋ ਦੁੱਧ ਮੰਨਾ ਦੁੱਧ ਮੰਨ ਲਓ, ਬੋਲਾ ਮੰਨਾ ਬੋਲਾ ਮੰਨ ਲਓ, ਤਿਆਰ ਆ।
ਬੋਲਾ ਮੰਨਣਾ ਬੋਲਾ ਮੰਨ ਲਓ, ਜਿਹੜਾ ਕੁਛ ਵੀ ਮਰਜ਼ੀ ਮੰਨ ਲਓ,
ਬਾਕੀ ਵੀਰੇ ਸੀਲ ਸਲੱਗ ਇੰਨੀ ਆ ਤੁਹਾਡੇ ਸਾਹਮਣੇ, ਚੱਲਦੀ ਵੀਡੀਓ ਚ ਬਾਈ ਨੇ ਬਿਨਾਂ ਨਿਆਣੇ ਤੋਂ ਧਾਰਾਂ ਮਾਰਤੀਆਂ ਜੀ।
ਜਿਵੇਂ ਮਰਜ਼ੀ ਬਹਿ ਬਰੜਾ, ਨਾ ਮਾਰੇ ਨਾ ਕਰੇ ਨਾ ਕੁਛ ਯਾਰ।
ਬਾਕੀ ਥਾਂ ਠੀਕ ਆ, ਭਗਤ ਨਹੀਂ ਆ ਕਰਮ ਵਾਲੀ। ਜਾਇਜ਼ ਜੀ ਡਿਮਾਂਡ, ਜਿਹੜੇ ਲੈਣੇ ਆ ਉਹੀ ਦੱਸਣੇ ਆ, ਫਿਕਸ ਡਿਮਾਂਡ।
ਹਾਂ, ਇਹਦਾ ਬਰੜਾ ਆਪਾਂ 35,000 ਰੁਪਇਆ ਲੈਣਾ ਹੀ ਆ, ਮੁੱਲ 40 ਕਰਾ ਲਾ ਭਲਾਂ ਦੀ 45 ਕਰਾ ਲਾ।
ਯੈਸ ਨੋ ਹੈ?
ਹਾਂ, ਲੈਣਾ ਹੀ ਆ, ਵੱਛੀਆਂ ਵਾਲੇ ਭਾਅ 'ਚ ਹੀ ਆ।
35,000 ਰੁਪਈਆ ਬੱਚੀਆਂ ਵਾਲੇ ਭਾਅ 'ਚ ਹੀ ਮਿਲ ਜਾਣੀ ਆ। ਠੀਕ ਆ ਵੀਰੇ, 2 ਨੰਬਰ, ਇਹਦਾ ਸੂਆ ਕਿੰਨਾ ਜੀ?
ਇਹ ਵੀਰੇ ਦੂਜਾ ਸੂਆ ਹੀ ਇਹ ਸੂਈ ਆ।
ਕਦੋਂ ਸੂਈ ਹੈ ਜੀ?
ਇਹ ਬਾਈ ਆ ਪਿਆ ਬੱਚਾ, ਹੋ ਗਏ 15 ਦਿਨ ਇਹਦਾ ਬੱਚਾ ਚੱਲ ਗਿਆ ਸੀ, ਆਪਾਂ ਇਹਦਾ ਬੂਰਾ ਬਣਾਤਾ, ਬੂਰੇ ਤੇ ਚੋਣੀ ਬੂਰੇ ਤੇ ਚੋ ਲੇ, ਪਹਾੜੇ ਤੇ ਚੋਣੀ ਪਹਾੜੇ ਤੇ ਚੋ ਲੇ, ਦੋਨੇ ਤੇ ਚੋ ਲਾ, ਜਿਵੇਂ ਮਰਜੀ, ਸੀਲ ਠੰਡੀ।
ਦੋਨਾਂ ਤੇ ਮਿਲ ਜਾਂਦੀ ਆ। ਕਿੰਨਾ ਦੁੱਧ ਆ ਜੀ?
ਇਸ ਟਾਈਮ ਵੀਰੇ ਥੱਲੇ 13 ਕਿਲੋ ਦੁੱਧ ਆ, ਇੱਕ ਥਣੋਂ 3 ਲੱਖ ਬਹਿਣੀ ਵਾਲੋ ਇਹ।
ਜੋਖ ਦਾਂਗੇ, ਜਮਾ ਹੀ ਨਹੀਂ ਆਉਂਦਾ ਦੁੱਧ ਉੱਧਰ।
ਜਮਾ ਹੀ ਨਹੀਂ ਆਉਂਦਾ ਵੀਰੇ।
ਆਪਾਂ ਪਹਿਲਾਂ ਥਣ ਦਿਖਾ ਦਈਏ ਜੀ।
ਹਾਂ
13 ਕਿਲੋ ਤਿੰਨ ਥਣਾਂ ਤੇ ਆ। ਠੀਕ ਆ, ਠੀਕ ਆ।
ਹਾਂ, ਤਿੰਨਾਂ ਤੇ ਆ ਵੀਰੇ, ਫੁੱਲ ਵੱਡੀ ਬੁੱਢੀ ਬਹੁਤ।
ਬਾਕੀ ਚੈੱਕ ਕਰ ਸਕਦੇ ਹੋ, ਬਾਈ ਕਹਿੰਦਾ ਤੋਰ ਦੀ ਵੀਰੇ, ਮੂਹਰੀ ਤੇ ਚੋਣੀ ਮੂਹਰੀ ਤੇ ਚੋ ਸਕਦੇ ਆ, ਚਾਰ ਤੇ ਚੋਣੀ, ਆਪਾਂ ਆਪਦੇ ਘਰੇ ਚਵਾ ਕੇ ਦੇਵਾਂਗੇ।
ਪਹਾੜੇ ਤੇ ਚੋਣੀ ਪਹਾੜੇ ਤੇ ਚੋ ਲਾ, ਜਿਵੇਂ ਮੇਰਾ ਮਰਜੀ। ਹਾਂ ਵੀਰੇ, ਹਾਂ ਹਾਂ, ਜਮਾ ਐ ਨੈਟ ਤਿਆਰ ਆ ਜਿਹੜਾ।
13 ਕਿਲੋ ਦੁੱਧ, 2 ਟਾਈਮ, 4 ਟਾਈਮ, 6 ਟਾਈਮ ਕੋਈ ਵੀਰ ਚਵਾਈ ਕਰ ਸਕਦਾ।
ਸੂਈ ਨੂੰ ਅੱਜ ਇਹਨੂੰ 15 ਦਿਨ ਹੋ ਗਏ ਹੋਣੇ ਵੀਰੇ, 14-15 ਦਿਨ।
ਠੀਕ ਹੈ ਵੀਰੇ, ਬਾਕੀ ਹਾਈਟ ਦੀ ਵੀ ਚੰਗੀ ਆ, ਸੈਂਗਾ ਮਾਰਦੀ ਮੂਰਦੀ ਤਾਂ ਨੇ।
ਵੱਡੀ ਬੁੱਢੀ ਚ ਜਮਾ ਹੀ ਨਹੀਂ ਬਰੜਾ ਯਾਰ, ਸੀਲ ਠੰਡੀਆਂ ਹੀ ਗਾਈਆਂ ਹੋਣਗੀਆਂ ਆਪਣੇ ਕੋਲੇ।
ਠੀਕ ਹੈ ਜੀ, ਠੀਕ ਹੈ, ਗਾਰੰਟੀ ਹੋਊਗੀ ਇਹਦੇ।
ਹਾਂ, ਲੱਤਾਂ ਲੁੱਤਾਂ ਵਾਲੀ ਨਹੀਂ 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 ਨਹੀਂ,
ਵੈਸੇ ਕਈ ਵੀਰ ਤਾਂ ਸਿੰਗ ਵੈਸੇ ਹੀ ਨਹੀਂ ਦਿਖਾਉਂਦੇਗੇ, ਜੇ ਬਣਾਏ ਜਾਣ ਤਾਂ ਛੋਟੇ ਰਹਿ ਜਾਣੇ ਸੀ ਤੇ ਪਰ ਬਾਈ ਨੇ ਬਣਾਏ ਵੀ ਨਹੀਂ। ਤਿੰਨਾਂ ਥਣਾਂ ਦੀ ਓਕੇ ਆ, ਤਿੰਨ ਥਣਾਂ ਤੋਂ 13 ਕਿਲੋ ਦੁੱਧ ਜੋਕ ਕੇ ਲੈ ਜਾਓ।
ਇਧਰੋਂ ਵਿਖਾ ਦੀ ਥਣ ਵੀ।
ਠੀਕ ਆ ਵੀਰੇ, ਥਣ ਪੂਰਾ ਮੋਟਾ ਮੋਟਾ ਲੱਗਿਆ ਵਾ।
ਹਾਂ, ਤਿੰਨਾਂ ਦੀ ਗਾਰੰਟੀ ਆ ਵੀਰੇ ਫੁੱਲ।
ਠੀਕ ਆ।
ਹਾਂ।
ਇਹਦੀ ਡਿਮਾਂਡ ਜਿਹੜੇ ਲੈਣਾ ਹੀ ਆ?
ਇਹਦਾ ਵੀਰੇ 28,000 ਰੁਪਇਆ ਲੈਣਾ ਹੀ ਆ।
ਆਫਰ ਆ।
ਆਫਰ ਹੀ ਆ ਬਸ। ਆ ਵਿਖਾ ਦੇ ਬੱਚਾ ਵੀ ਬਣਾ ਦੇ ਬਗਲਾ।
ਬਸ ਇਹ ਮੂਹਰੀ ਪਈ ਹੈ ਜੀ, ਹੈਗੀ ਹੈ ਮੂਹਰੀ, ਉਹ ਦੇ ਦਾਂਗੇ, ਨਾਲ ਲੈ ਕੇ ਜਾਣੀ ਨਾਲ ਲੈ ਜਾਓ ਜੀ।
ਹਾਂ।
3 ਨੰਬਰ ਵੀਰੇ, ਇਹਦਾ ਸੂਆ ਕਿੰਨਾ ਜੀ?
ਇਹ ਵੀਰੇ ਦੂਜਾ ਸੂਆ ਸੂੰਦੀ ਆ।
ਠੀਕ ਆ।
ਇਹ ਚ 10 ਤੋਂ 12 ਦਿਨ ਪਏ ਆ ਵੱਛੀ ਚ।
ਡੇਟ ਮੁਤਾਬਕ।
ਹਾਂ, ਮਾਲਕਾਂ ਨੇ ਦੱਸਿਆ ਗੂੰਦ ਆਉਂਦੀ ਹਜੇ ਕੱਚ ਵਰਗੀ।
ਕਿੰਨਾ ਪਿਆ ਜੋ ਦੁੱਧ ਚ?
ਠੰਡੀ ਸੀਲੇ ਵੀ ਬਹੁਤ ਆ ਵੀਰੇ।
ਠੀਕ ਆ।
ਜਿੰਨਾ ਮਰਜੀ ਉਹ ਤਾਂ ਸੇਵਾ ਤੇ ਆ ਬਾਈ ਯਾਰ, ਮਾਲਕ ਤਾਂ ਕਹਿੰਦੇ 13 ਕਿਲੋ ਪਹਿਲੇ ਸੂਏ ਚ ਹੋਇਆ ਸੀ।
ਅੱਛਾ।
ਹਾਂ, ਐਤਕੀ ਤਾਂ 14 15 ਦੀ ਉਮੀਦ ਹੈਗੀ ਵੱਛੀ ਦੀ।
ਠੀਕ, ਕ੍ਰੋਸ ਅੰਗ ਆ, ਗਰਮੀ ਵਾਲਾ ਤੋਹਫਾ।
ਹਾਂ ਨਾ ਘਰ ਪੇ ਘਰ ਕੇ ਕੁਰ ਕੇ।
ਥਣ ਬਹੁਤ ਟੌਪ ਦਾ ਲੱਗਿਆ ਵਾ, ਚੈੱਕ ਕਰ ਸਕਦੇ ਹੋ।
ਮੈਂ ਨਾ ਬਰੜਾ ਯਾਰ ਆਈਂ ਬਹਿ ਜਾ ਯਾਰ, ਹੋਰ ਦੱਸ।
ਮੇਨ ਗੱਲ ਚਲੋ ਦੁੱਧ ਤਾਂ ਹੁੰਦਾ ਸੇਵਾ ਦਾ, ਠੰਡੀ ਸੀਲ ਦੀ ਗਾਰੰਟੀ ਹੋਊ ਜੇ।
ਹਾਂ, ਮੈਂ ਨਾ ਵਿਹੜੇ ਛੱਡ ਕੇ ਚੋਲਾ ਜਿਹੜੀ ਮਰਜੀ ਯਾਰ ਬਰੜਾ,
ਠੀਕ ਆ। ਜੇ ਸੂਏ ਚਵਾਏ ਤੇ ਲੱਤ ਹੀ ਮਾਰਤੀ ਫਿਰ 20 ਕਿਲੋ ਦਾ ਵੀ ਕੀ ਫਾਇਦਾ।
ਫਿਰ ਫਾਇਦਾ ਹੀ ਕੋਈ ਨਹੀਂ।
ਇਹ ਤਾਂ ਗੱਲ ਹੈਗੀ ਆ, ਦਿਨ ਜ਼ਰੂਰ 2-4 ਦਿਨ ਵੱਧ ਘੱਟ ਹੋ ਸਕਦੇ ਕਿਉਂਕਿ ਮੌਸਮ ਵੀਰੇ ਗਰਮੀ ਦਾ।
ਇਹ 10 ਹੀ ਲਊਗੀ, 10 12 ਦਿਨ ਵੈਂਡੀ ਆ ਬਸ।
ਠੀਕ ਆ ਵੀਰੇ।
ਹਾਂ, ਬਾਕੀ ਠੰਡੀ ਠੁੰਡੀ ਬਹੁਤ ਆ ਬਰੜਾ, ਆਈਂ ਬਹਿ ਜਾ ਆਪਣਾ ਦੀ ਖੁੱਲੀ ਛੱਡ ਲਾ ਜਿਵੇਂ ਮਰਜੀ ਯਾਰ, ਹੈ ਨੀ ਇਹਨੂੰ ਨਿੰਦ ਵਿਚਾਰ ਲੈ, ਖੁੱਲੀ ਛੱਡੀ ਆ ਲੈ।
ਜੈ ਠੀਕ ਆ। ਠੀਕ ਆ। ਜਾਇਜ਼ ਜੀ ਡਿਮਾਂਡ?
ਇਹਦਾ ਮੁੱਲ 38,000 ਰੁਪਇਆ ਲੈਣਾ ਹੀ ਆ ਵੀਰੇ, ਮੁੱਲ 40 ਕਰਾ ਦੇ ਭਾਵੇਂ 42 ਕਰਾ ਲਾ।
ਜਾਇਜ਼ ਜਮਾ 3800।
ਹਾਂ, ਜਦੋਂ ਪਰ ਤਿਆਰ ਹੋ ਗਈ ਉਦੋਂ ਮੁੱਲ ਹੋਰ ਹੋਊਗਾ ਮੇਰਾ ਬਾਈ।
ਇਹ ਤਾਂ ਗੱਲ ਹੈਗੀ ਆ ਜੀ, ਇਹ ਉਦੋਂ ਛੱਡਣੀ ਨਹੀਂ ਬਾਈ ਕਿਸੇ ਨੇ।
ਹਾਂ,
ਮੁੱਲ ਜਮਾ ਹੀ ਛੋਟੇ ਛੋਟੇ ਆ, ਜਮਾ ਹੀ ਛੋਟੇ ਛੋਟੇ ਆ। ਚੈਨਲ ਨੂੰ ਠੀਕ ਆ, ਚੈਨਲ ਨੂੰ ਵੀਰੇ ਸਬਸਕ੍ਰਾਈਬ ਜਰੂਰ ਕਰ ਲਿਓ।
ਬਾਕੀ ਬੱਚੀ ਸਾਫ ਸੂਫ ਬਹੁਤ ਆ।
ਜਿਹਨੂੰ ਕੋਈ ਵੀ ਨਗ ਪਸੰਦ ਆਊਗਾ, ਨੰਬਰ ਸਕਰੀਨ ਤੇ ਲਗਾਤਾਰ ਚੱਲੂਗਾ। ਧੰਨਵਾਦ।